ਨਾਲ ਨੇ ਔਰ ਸਾਡੀ ਸਾਰੀ ਛਿੰਝ ਕਮੇਟੀ, ਜਿਨ੍ਹਾਂ ਵਿੱਚ ਵਿਜੇ ਕੁਮਾਰ ਜੀ ਚੇਅਰਮੈਨ, ਲਛਮਣ ਦਾਸ, ਬਲਕਾਰ ਸਿੰਘ ਜੀ, ਮਨਜੀਤ ਸਿੰਘ ਜੀ ਪੀਟਾ, ਗੁਰਦਾਵਰ ਸਿੰਘ ਜੀ, ਜੈ ਸਿੰਘ ਜੀ, ਸੁਰਜੀਤ ਸਿੰਘ ਜੀ। ਪਹਿਲਾ ਘੋਲ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਵਾਹਿਗੁਰੂ ਦੀ ਕਿਰਪਾ। ਕਬੱਡੀ 365 ਦੇ ਉੱਪਰ ਢੋਲ ਵਜਾ ਰਹੇ, ਉਹਨਾਂ ਦਾ ਵੀ ਧੰਨਵਾਦ। ਢੋਲ ਸਾਜ਼ ਉਹ ਸਾਜ਼ ਹੈ ਜੋ ਖੁਸ਼ੀ ਵੇਲੇ ਵੱਜਦਾ ਹੈ, ਜੋ ਜਿੱਤ ਵੇਲੇ ਵੱਜਦਾ ਹੈ, ਸੋ ਢੋਲ ਤੇ ਡਗਾ ਲੱਗਦਾ ਹੈ। ਢੋਲੀ ਵੇਲੇ ਧੰਨਵਾਦੀ ਹੈ। ਇਹ ਧਰਤੀ ਰੰਗਲੇ ਪੰਜਾਬ ਦੀ, ਇਹ ਰੰਗਲਾ ਪੰਜਾਬ। ਮੈਂ ਤੇ ਸਤਿਕਾਰਯੋਗ ਕੰਗ ਸਾਹਿਬ।
ਪਹਿਲੀ ਕੁਸ਼ਤੀ ਦੀ ਸ਼ੁਰੂਆਤ। ਬਈ ਤਾੜੀ ਜ਼ਰੂਰ ਮਾਰੇ ਇਸ ਪਹਿਲਵਾਨ ਦੇ ਨਾਂ। ਆਹ ਦੇਖੋ, ਕਹਿੰਦੇ ਚੱਲ ਕੇ ਮਾਝੇ ਦੀ ਧਰਤੀ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਤੋਂ ਚੱਲ ਕੇ ਅੱਜ ਛਿੰਝ ਮੇਲੇ 'ਚ।
ਵੀਰ ਤੇ 14 ਇੰਚ ਦਾ ਕੜਾ ਮੈਚ ਤੇ ਕੰਗ ਸਾਹਿਬ। ਮੈਂ ਬਹੁਤ ਬਹੁਤ ਧੰਨਵਾਦੀ ਸਾਡੇ ਵੀਰ ਵੱਡੇ ਭਾਜੀ ਗੁਰਚਰਨ ਸਿੰਘ ਜੀ ਰਾਣਾ ਸਪੇਨ ਵਾਲੇ, ਜਿਨ੍ਹਾਂ ਵੱਲੋਂ ਦੂਜੀ ਕੁਸ਼ਤੀ 1,11,000 ਦੀ ਆਪਣੇ ਪੋਤੇ ਦੀ ਜਨਮ ਖੁਸ਼ੀ ਦੇ ਵਿੱਚ 1,11,000 ਦੀ ਸਾਡੇ ਵੀਰ ਗੁਰਚਰਨ ਸਿੰਘ ਜੀ ਰਾਣਾ ਸਪੇਨ ਉਹਨਾਂ ਵੱਲੋਂ ਹੋਵੇਗੀ। ਸੋ ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਸੁੱਖ ਨਾਲ ਸੁੱਖੀ ਸੀ। ਖੁਸ਼ੀ ਵਿੱਚ 1,11,000 ਦੀ ਇਹ ਦੂਜੀ ਕੁਸ਼ਤੀ ਦਾ ਇਨਾਮ ਦੇਣਗੇ। ਬਹੁਤ ਬਹੁਤ ਮੁਬਾਰਕਬਾਦ ਹੈ ਕਿ ਮਾਪੇ ਜਨਮ ਦਿੰਦੇ ਆ, ਰੱਬ ਕਰਮ ਦਿੰਦਾ। ਜਿਨ੍ਹਾਂ ਚੰਗੇ ਕਰਮ ਕੀਤੇ ਉਹਨਾਂ ਦੇ ਘਰੇ।
ਹੁਣ ਕੱਲੀ ਕੱਲੀ ਆਹ ਕੁਸ਼ਤੀ ਜਿਹੜੀ ਆ ਖਾੜੇ ਦੇ ਵਿੱਚ ਕਰਾਈ ਜਾਣੀ ਹੈ ਕਿ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸ਼ਕਦੀਆਂ ਫਿਰਨ ਜਵਾਨੀਆਂ ਨੇ। ਪਹਿਲਵਾਨ ਵੀ ਹੁਣ ਖੁਸ਼ਹਾਲ ਹੋ ਗਏ। ਅਗਲੀ ਕੁਸ਼ਤੀ ਦੇ ਵੀ ਮੱਲ ਤਿਆਰੀ ਰੱਖਿਓ। ਅਗਲੀ ਕੁਸ਼ਤੀ ਹੋਣੀ ਹੈ ਸ਼ੌਕਤ ਸ਼ੰਕਰ ਤੇ ਸ਼ਿੰਦਾ ਪਹਿਲਵਾਨ, ਇਹ ਵੀ ਤਿਆਰ ਬਰ ਤਿਆਰ ਹੋ ਜਾਓ। ਆਪਣੀ ਜਗ੍ਹਾ ਤੇ ਤਿਆਰੀ ਰੱਖਣੀ ਹੈ। ਖਾੜੇ 'ਚ ਰਸ਼ ਨਹੀਂ ਪਾਇਆ ਜਾਣਾ, ਅਸੀਂ ਦੋ ਦੋ ਕੁਸ਼ਤੀਆਂ ਕਰਾਵਾਂਗੇ। ਫਿਰ ਸਮੇਂ ਨੂੰ ਧਿਆਨ 'ਚ ਰੱਖ ਕੇ ਪ੍ਰਬੰਧਕ ਕਮੇਟੀ ਵੱਲੋਂ ਹੁਕਮ ਹੋਵੇਗਾ ਤੇ ਤੀਜੀ ਕੁਸ਼ਤੀ ਖਾੜੇ 'ਚ ਸ਼ੁਰੂ ਕਰਾਵਾਂਗੇ। ਅਜੇ ਦੋ ਕੁਸ਼ਤੀਆਂ ਚੋਟੀ। ਇਹ ਵੀ ਪਹਿਲਵਾਨ ਜਿਹੜੇ ਤਿਆਰ ਬਰ ਤਿਆਰ ਹੋ ਜਾਓ। ਮਿਰਜ਼ਾ ਮੱਲੀਆਂ ਤੇ ਦਲੀਪ ਜਮਸ਼ੇਰ, ਇਹ ਵੀ ਮੱਲ ਆਪਣੀ ਜਗ੍ਹਾ ਤੇ ਬਿਲਕੁਲ ਤਿਆਰ। ਲਿਖਣ ਵਾਲੇ ਵੀਰ ਨੂੰ ਬਿਲਕੁਲ ਸਾਫ਼ ਪੱਧਰਾ ਆਪਾਂ ਲਿਖਣਾ ਤਾਂ ਜੋ ਸਾਨੂੰ ਵੀ ਬੋਲਣ ਲੱਗਿਆਂ ਕੋਈ ਦਿੱਕਤ ਪ੍ਰੋਬਲਮ ਨਾ ਹੋਵੇ।
ਜੀ ਕੰਗ ਸਾਹਿਬ।
ਆ ਫੜੋ ਇੱਕ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ। ਆ ਫੜੋ ਜੀ, ਓਮ ਦੀ ਇਕੱਠੀਆਂ ਲੈ ਆਓ ਚਾਰ ਪੰਜ, ਕੋਈ ਗੱਲ ਨਹੀਂ।
ਸਾਰੇ ਵੀ ਨੋਟ ਕਰਿਓ, ਅੱਜ ਦੇ ਪਟਕੇ ਦੀ ਜਿਹੜੀ ਪਹਿਲੀ ਕੁਸ਼ਤੀ ਹੈ 1,50,000 ਦੀ, 1.5 ਲੱਖ ਤੇ ਸਪਲੈਂਡਰ ਜੀ।
ਦੀ ਸੁੱਖ ਸ਼ਾਂਤੀ ਵਾਸਤੇ ਕੋਈ 100 ਦੀ ਗੱਲ ਨਹੀਂ, ਕੋਈ 50 ਦੀ ਗੱਲ ਨਹੀਂ, ਤੁਹਾਡਾ 1 ਰੁਪਈਆ ਵੀ ਝੰਡੀ ਵਾਲੇ ਪਹਿਲਵਾਨਾਂ ਵਾਸਤੇ ਲੱਖ ਵਰਗਾ ਹੁੰਦਾ ਹੈ। ਜਿਹੜੇ ਖਾੜਾ ਪਾਤਸ਼ਾਹ ਦੇ ਵਿੱਚ ਸੁੱਖ ਸੁੱਖ ਕੇ ਜਾਂਦੇ ਆ ਕਿ ਸਤਿਗੁਰ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ ਸੁੱਖ ਮੰਗ ਕੇ ਕੁਸ਼ਤੀਆਂ ਲੜਦੇ ਆ। ਚਾਰੇ ਪਹਿਲਵਾਨਾਂ ਦਾ ਗੇੜਾ ਲੱਗ ਰਿਹਾ। ਤੁਸੀਂ ਵੀ ਦਾਦਿਆਂ ਦੇ ਦਿੱਤੇ ਖਜ਼ਾਨੇ ਤੋਂ ਝੰਡੀ ਵਾਲੇ ਪਹਿਲਵਾਨਾਂ ਦਾ ਜ਼ਰੂਰ ਮਾਨ ਸਨਮਾਨ ਕਰੋ। ਕੋਈ 100 ਦੀ ਗੱਲ ਨਹੀਂ, ਕੋਈ 50 ਦੀ ਗੱਲ ਨਹੀਂ। ਦੋ ਕੁਸ਼ਤੀਆਂ ਅਸੀਂ ਸ਼ੁਰੂ ਕਰਾ ਦੇਣੀਆਂ। ਪਹਿਲੀ ਕੁਸ਼ਤੀ ਹੋਣੀ ਹੈ ਕਲੂਆ ਗੁੱਜਰ ਤੇ ਨਾਲ ਕਹਿੰਦੇ ਗੱਭਰੂ ਨੌਜਵਾਨ ਭੋਲਾ ਕਾਸ਼ਮੀ। ਵੱਡੀ ਕੁਸ਼ਤੀ 1,11,000 ਦੀ ਲੜੇਗਾ। ਦੂਜੀ 1.5 ਲੱਖ ਦੀ ਕੁਸ਼ਤੀ ਹੋਣੀ ਹੈ, ਜਿਹਦੇ ਵਿੱਚ ਜੇਤੂ ਪਹਿਲਵਾਨ ਨੂੰ ਅੱਜ ਹੀਰੋ ਸਪਲੈਂਡਰ ਮੋਟਰਸਾਈਕਲ ਜਿਹੜਾ ਹੈ ਸਾਡੇ ਰਾਣਾ ਅਲੀ ਲੱਧੜ ਖੁਸ਼ੀ ਵਿੱਚ 1,11,000 ਦੀ ਇਹ ਝੰਡੀ ਦਿੱਤੀ ਜਾਣੀ ਹੈ। ਦੋਨੋਂ ਪਰਿਵਾਰ ਨਾਲ ਹੋ ਕੇ ਗੇੜਾ ਵੀ ਲਵਾ ਰਹੇ ਹੈ। ਅਸੀਂ ਉਹਨਾਂ ਦਾ ਵੀ ਸਾਰੀ ਦੰਗਲ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਫਿਰ ਪਹਿਲਵਾਨਾਂ ਦਾ ਗੇੜਾ ਲੱਗ ਜਾਣਾ ਹੈ, ਮੱਲਾਂ ਨੇ ਤਿਆਰੀ ਕਰ ਲੈਣੀ ਹੈ। ਜੋਰ ਜਵਾਨੀ ਦੇ ਮੁਕਾਬਲੇ ਸਮੇਂ ਸਿਰ ਅਸੀਂ ਸ਼ੁਰੂ ਕਰਾ ਦੇਣੇ। ਅਗਲੀ ਕੁਸ਼ਤੀ ਲਈ ਬੂਟਾ ਮਲਸੀਆਂ ਤੇ ਨੰਦਰ ਨੂਰਮਹਿਲ, ਇਹ ਵੀ ਮੱਲ ਜਿਹੜੇ ਤਿਆਰ ਬਰ ਤਿਆਰ ਹੋ ਜਾਓ। ਪੰਜਾਬ ਦੀ ਧਰਤੀ, ਦੁਆਬੇ ਦੀ ਧਰਤੀ। ਉਸ ਦਾ ਵੀ ਵੱਡਾ ਮਾਨ ਸਨਮਾਨ ਭਾਰਤ ਕੇਸਰੀ ਮੱਲ ਪਰਮਿੰਦਰ ਡੋਮਛੇੜੀ, ਬਾਬਾ ਪੂਰਨ ਦਾਸ ਜੀ ਦਾ ਅਖਾੜਾ ਡੋਮਛੇੜੀ, ਜਿੱਥੇ ਕੁਲਤਾਰ ਡੋਮਛੇੜੀ, ਪਰਮਿੰਦਰ ਡੋਮਛੇੜੀ, ਲੱਡੂ ਡੋਮਛੇੜੀ ਵੱਡੇ ਮੱਲ ਹੋਏ ਆ, ਉੱਥੇ ਅੰਗਰੇਜ਼ ਡੋਮਛੇੜੀ ਵੱਡੇ ਮੱਲ ਹੈ। ਤੇ ਅੱਜ ਸਿਰੇ ਦੀ ਕੁਸ਼ਤੀ ਦਾ ਮੁਕਾਬਲਾ ਯਾਰਾਂ ਦੋਸਤਾਂ ਵੱਲੋਂ ਵੱਡਾ ਸਤਿਕਾਰ ਕੀਤਾ ਜਾ ਰਿਹਾ ਹੈ। ਉਧਰਲੇ ਪਾਸੇ ਕਲੂਆ ਗੁੱਜਰ ਖਾੜਾ ਬਾਰਨ ਤੇ ਦੂਜੇ ਪਾਸੇ ਚਰਨ ਸਿੰਘ ਜੀ ਸਿੱਧੂ ਸਪੇਨ ਵਾਲੇ, ਦਾਦੇ ਦੀ ਵੱਡੀ ਰਹਿਮਤ ਹੈ, ਵੱਡਾ ਕਾਰੋਬਾਰ ਹੈ। ਅੱਜ ਆਪਣੇ ਪੋਤਰੇ ਦੇ ਜਨਮ ਦੀ ਖੁਸ਼ੀ ਵਿੱਚ ਹੋਣੀ ਹੈ। ਦੋਨੋਂ ਮੱਲ ਸੁਪਰ ਡੁਪਰ ਹੈ, ਹਾਰਾ ਜਿੱਤਾ ਪ੍ਰਮਾਤਮਾ ਦੇ ਹੱਥ। 11,000 ਦੀ ਇਹ ਵੱਡੀ ਝੰਡੀ ਦੀ ਕੁਸ਼ਤੀ ਜਿਹੜੀ ਆ ਅਖਾੜਾ ਪਾਤਸ਼ਾਹ ਦੇ ਵਿੱਚ ਸ਼ੁਰੂ ਕਰਾਈ ਜਾ ਰਹੀ। ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ ਇਸ ਪਰਿਵਾਰ ਨੂੰ। ਇੱਕ ਵਾਰੀ ਤਾੜੀਆਂ ਮਾਰੋ ਲੱਖਾਂ ਦਾਦਿਆਂ ਦੇ ਨਾਂ ਤੇ। ਬਹੁਤ ਵੱਡੀ ਕੁਸ਼ਤੀ ਹੈ ਸਰਦਾਰ ਕੁਲਚਰਨ ਸਿੰਘ ਜੀ ਸਿੱਧੂ ਸਪੇਨ ਵਾਲੇ, ਜਿਨ੍ਹਾਂ ਦਾ ਪੋਤਰਾ ਤੇਗਵੀਰ ਸਿੱਧੂ ਦੇ ਜਨਮ ਦੀ ਖੁਸ਼ੀ ਵਿੱਚ।
ਕਾਸ਼ੀ ਵਾਲਾ, ਇਹ ਕਹਿੰਦੇ ਮਹਾਵੀਰ ਦਾ ਬੇਟਾ ਆ, ਕਹਿੰਦੇ ਵੀ ਜ਼ਿਲ੍ਹੇ ਝੱਜਰ ਚੱਲ ਗਿਆ ਹੈ। ਇਹ ਰੇਲਵੇ ਵਿੱਚ ਟੀਟੀਓ ਲੱਗਿਆ ਹੋਇਆ ਹੈ, ਇਹ ਟੀਟੀਓ ਲੱਗਿਆ ਹੋਇਆ ਵੱਡੀ ਜੌਬ ਦੇ ਉੱਪਰ ਵਿੱਚ। ਦੂਜੇ ਪਾਸੇ ਕਹਿੰਦੇ ਰਾਮ ਮੂਰਤੀ ਜੀ, ਕੁਲਵਿੰਦਰ ਸਿੰਘ ਜੀ, ਬਲਕਾਰ ਸਿੰਘ ਜੀ, ਮਨਜੀਤ ਸਿੰਘ ਜੀ ਪੀਟਾ ਸਾਡੇ ਵੀਰ, ਗੁਰਦਾਵਰ ਸਿੰਘ ਜੀ, ਜੈ ਸਿੰਘ।
ਸਲੀਮ ਦੋਨਾਂ ਪਹਿਲਵਾਨ।
ਮੇਰਾ ਨਾਮ ਤੀਰਥ ਸਿੰਘ ਹੈ ਜੀ, ਮੈਂਬਰ
ਰੈਫਰੀ ਸਾਹਿਬ ਦੇ ਲਾਗੇ, ਤਾਂ ਜੋ ਕੁਸ਼ਤੀ ਦੋਨਾਂ ਵੱਲੋਂ ਵਿਚਕਾਰ ਅਸੀਂ ਤੀਜੀ ਜਿਹੜੀ ਅਖਾੜੇ ਦੇ ਵਿੱਚ ਸ਼ੁਰੂ ਕਰਾਈਏ। ਪਹਿਲਵਾਨਾਂ ਨੂੰ ਬੇਨਤੀ, ਸਮੇਂ ਦੀ
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਛਿੰਝ ਮੇਲਾ ਕਰਾ ਰਹੇ ਹਾਂ ਜੀ। ਆਪਣੀ ਨਗਰ ਪੰਚਾਇਤ ਕਮੇਟੀ ਤੇ NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਨਗਰ ਦੇ ਸਹਿਯੋਗ ਨਾਲ।
ਕਿੰਨੇ ਪਟਕੇ ਕਰਾਏ ਜਾ ਰਹੇ ਆ?
ਇਸ ਵਾਰ ਅਸੀਂ ਦੋ ਪਟਕੇ, ਪਟਕਾ ਇੱਕ ਹੀ ਕਰਾ ਰਹੇ ਹਾਂ, ਇੱਕ ਨਾਲ ਦੂਜੇ ਨੰਬਰ ਦੀ ਕੁਸ਼ਤੀ ਹੋਰ ਕਰਾ ਰਹੇ ਹਾਂ ਜੀ।
ਹੋਰ ਕੀ ਕੀ ਇਨਾਮ ਦਿੱਤੇ ਜਾ ਰਹੇ?
ਪਹਿਲਾ ਜਿਹੜਾ ਪਟਕਾ ਜੀ 1,50,000 ਰੁਪਇਆ ਨਗਦ ਤੇ ਨਾਲ ਸਪਲੈਂਡਰ ਮੋਟਰਸਾਈਕਲ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਗਰਾਊਂਡਾਂ ਨਾਲ ਵੱਧ ਤੋਂ ਵੱਧ ਜੁੜਨ ਤੇ ਨਸ਼ਿਆਂ ਤੋਂ ਦੂਰ ਹੋਣ। ਚਾਹੇ ਕੋਈ ਵੀ ਗੇਮ ਹੈ, ਚਾਹੇ ਕਬੱਡੀ ਆ ਜਾਂ ਆਪਣੇ ਭਲਵਾਨੀ ਆ, ਹਾਂਜੀ, ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ।
ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਗੁਰਦੀਪ ਸਿੰਘ ਮਿੱਠਾ, ਪਿੰਡ ਦਰਗੇਵਾਲ ਜੀ, ਜ਼ਿਲ੍ਹਾ ਕਪੂਰਥਲਾ।
ਅੱਜ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਲੱਧੜਾਂ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਲੱਧੜਾਂ ਛਿੰਝ ਮੇਲਾ ਬਹੁਤ ਹੀ ਪੁਰਾਣਾ ਤੇ ਪਿਆਰਾ ਪਿਆਰ ਇਸ ਪਿੰਡ ਨਾਲ, ਹਰ ਸਾਲ ਭਰਾ ਪਿਆਰ ਦਿੰਦੇ ਆ ਔਰ ਹਰ ਸਾਲ ਜਿਹੜੀ 22 ਤਰੀਕ ਹੁੰਦੀ ਹੈ, 22 ਮਾਰਚ, ਉਹ ਦੱਸਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਹਰ ਸਾਲ ਸਾਨੂੰ ਪਤਾ ਕਿ ਇਹ ਤਰੀਕ ਸਾਡੇ ਦਿਲ ਤੇ ਲਿਖੀ ਹੋਈ ਆ, ਕਿਉਂਕਿ ਇਸ ਪਿੰਡ ਨਾਲ ਸਾਡਾ ਬੜਾ 20-22 ਸਾਲ ਤੋਂ ਪੁਰਾਣਾ ਪਿਆਰ ਹੈ ਔਰ ਹਰ ਸਾਲ 22 ਮਾਰਚ ਨੂੰ ਇੱਥੇ ਆਈਦਾ ਤੇ ਇਹ ਪਿੰਡ, ਨਗਰ ਪੰਚਾਇਤ ਬਹੁਤ ਸਾਰਾ ਮਾਣ
ਅੱਜ ਕਿਹੜੇ ਕਿਹੜੇ ਪਹਿਲਵਾਨ ਜਿਹੜੇ ਹੈਗੇ ਇੱਥੇ ਦੰਗਲ ਲੜਨ?
ਅੱਜ ਜਿਹੜੀ ਪਹਿਲੇ ਨੰਬਰ ਫੜ ਕੇ ਕੁਸ਼ਤੀ ਆ, ਉਹ ਇੱਕ ਨੰਬਰ ਕੁਸ਼ਤੀ ਪ੍ਰਵੀਨ ਕੋਹਾਲੀ ਤੇ ਅਜੇ ਬਾਰਨ ਦੀ ਹੋਣ ਜਾ ਰਹੀ ਹੈ, ਜਿਹੜੀ 1,50,000 ਦਾ ਪ੍ਰਾਈਜ਼ ਹੋਵੇਗਾ ਔਰ ਜੇਤੂ ਨੂੰ ਜਿਹੜਾ ਸਪਲੈਂਡਰ ਮੋਟਰਸਾਈਕਲ ਉਹ ਦਿੱਤਾ ਜਾਵੇਗਾ। ਦੂਜੀ ਜਿਹੜੀ ਕੁਸ਼ਤੀ ਹੈ, ਉਹ ਕਲਵਾ ਗੁੱਜਰ ਤੇ ਭੋਲਾ ਕਲਸੀ, ਉਹਨਾਂ ਵਿੱਚ ਹੋਵੇਗੀ, ਉਹਦਾ ਪ੍ਰਾਈਜ਼ 1,11,000 ਹੋਵੇਗਾ। ਇਹ ਦੋਨੇ ਕੁਸ਼ਤੀਆਂ, ਪਹਿਲੀ ਕੁਸ਼ਤੀ ਤੇ ਦੂਜੀ ਕੁਸ਼ਤੀ ਬਹੁਤ ਹੀ ਟੌਪ ਦੀਆਂ ਹੋਣਗੀਆਂ ਔਰ ਚਾਰੇ ਮੱਲ ਬੜੇ ਕਮਾਲ ਦੇ ਨੇ ਔਰ ਅੱਜ ਬਹੁਤ ਵੱਡਾ ਜਿਹੜਾ ਇਤਿਹਾਸ ਇਹਦੇ ਨਾਲ ਹੋਵੇਗਾ।
ਅੱਜ ਨੌਜਵਾਨ ਜਿਹੜਾ ਹੈਗਾ ਨਸ਼ਿਆਂ ਵਿੱਚ ਜਾਂਦਾ ਹੈ, ਹੁੰਦਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰੀ ਤਾਂ ਇੱਕੋ ਸੋਚ ਹੁੰਦੀ ਆ ਵੀ ਪਹਿਲਵਾਨ ਜਿਹੜੇ ਅਖਾੜੇ ਵਿੱਚ ਆਉਂਦੇ ਆ, ਚਾਹੇ ਬੱਚੇ ਆ ਚਾਹੇ ਵੱਡੇ ਆ, ਜੇਕਰ ਬੱਚਾ ਪਹਿਲਵਾਨ ਬਣਨ ਵਾਸਤੇ ਅਖਾੜੇ ਵਿੱਚ ਆਵੇਗਾ, ਜੇ ਮੰਨ ਲਓ ਵੱਡਾ ਪਹਿਲਵਾਨ ਨਹੀਂ ਬਣ ਸਕਦਾ, ਤਾਂ ਇੱਕ ਬਹੁਤ ਵੱਡਾ ਇਨਸਾਨ ਜ਼ਰੂਰ ਬਣੇਗਾ, ਕਿਉਂਕਿ ਜਿਹੜਾ ਪਹਿਲਵਾਨ ਆ, ਉਹਦੇ ਵਿੱਚ ਰੱਬ ਦੀ ਬੜੀ ਕਿਰਪਾ ਹੁੰਦੀ ਆ। ਮੇਰੀ ਕੋਸ਼ਿਸ਼ ਹੈ ਔਰ ਮੇਰੀ ਬੇਨਤੀ ਸਾਰੇ ਪਰਿਵਾਰਾਂ ਨੂੰ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜੀਏ ਪਹਿਲਵਾਨੀ ਨਾਲ। ਉਹ ਜੇ ਵੱਡੇ ਮੱਲ ਨਹੀਂ ਬਣ ਸਕਣਗੇ ਔਰ ਵੱਡੇ ਇਨਸਾਨ ਜ਼ਰੂਰ ਬਣਨਗੇ, ਇਹ ਮੇਰੀ ਸਾਰੇ ਪਰਿਵਾਰ ਨੂੰ ਬੇਨਤੀ ਹੈ।
ਹੋਰ ਪਿੰਡਾਂ ਵਾਲਿਆਂ ਨੂੰ ਕੀ ਮੈਸੇਜ ਆ?
ਹਾਂਜੀ?
ਹੋਰ ਪਿੰਡਾਂ ਵਾਲਿਆਂ ਨੂੰ ਕੀ ਮੈਸੇਜ ਆ?
ਹੋਰ ਮੈਸੇਜ ਇਹ ਹੋਈ ਆ ਜੀ, ਖੇਡਾਂ ਔਰ ਰੰਗਲੇ ਪੰਜਾਬ ਦੀ ਸ਼ਾਨ ਆ ਜੀ, ਔਰ ਖੇਡਾਂ ਸਾਡੇ ਪੰਜਾਬ ਦਾ ਇੱਕ ਫਿਊਚਰ ਆ, ਸਾਡਾ ਫੋਕ ਆ ਜੀ, ਔਰ ਸਾਨੂੰ ਖੇਡਾਂ ਨਾਲ ਉਤਸ਼ਾਹ ਕਰਨਾ ਚਾਹੀਦਾ, ਖੇਡਾਂ ਨੂੰ ਕਰਾਉਣਾ ਚਾਹੀਦਾ ਤੇ ਖੇਡਾਂ ਨੂੰ ਪ੍ਰਮੋਟ ਵੀ ਜ਼ਰੂਰ ਕਰਨਾ ਚਾਹੀਦਾ।